ਪੰਜਾਬ ਦੇ ਸੱਤ ਜ਼ਿਲ੍ਹਿਆਂ ਤੇ ਪਾਕਿਸਤਾਨੀ ਸੈਨਾ ਵੱਲੋਂ ਡਰੋਨ ਨਾਲ ਹਮਲੇ ਕੀਤੇ ਗਏ। ਫਿਰੋਜ਼ਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਗੁਰਦਾਸਪੁਰ, ਫਾਜ਼ਿਲਕਾ ਮੇਨ ਟਾਰਗੇਟ ਤੇ ਸਨ। ਪਾਕਿਸਤਾਨੀ ਸੈਨਾ ਨੇ ਭਾਰਤ ਦੇ ਛੱਤੀ ਸਥਾਨਾਂ ਤੇ ਤਿੰਨ ਸੌ ਤੋਂ ਚਾਰ ਸੌ ਡਰੋਨ ਛੱਡੇ। ਪਾਕਿਸਤਾਨੀ ਸੈਨਾ ਵੱਲੋਂ ਚੀਨ ਨਿਰਮਿਤ ਹਥਿਆਰਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਫੌਜ ਮੁਖੀ ਨੂੰ ਟੈਰੀਟੋਰੀਅਲ ਆਰਮੀ ਸੱਦਣ ਦੀ ਛੋਟ ਦੇ ਦਿੱਤੀ ਹੈ। ਦਸ ਅਕਤੂਬਰ ਉੱਨੀ ਸੌ ਉਣੰਜਾ ਨੂੰ ਇਸ ਦੀ ਸਥਾਪਨਾ ਹੋਈ ਸੀ। ਦੇਸ਼ ਭਰ ਦੇ ਸਤਾਈ ਏਅਰਪੋਰਟ ਪੰਦਰਾਂ ਮਈ ਤੱਕ ਬੰਦ ਕਰ ਦਿੱਤੇ ਗਏ ਹਨ। ਦੂਸਰੀ ਵਿਸ਼ਵ ਜੰਗ ਦੌਰਾਨ ਰੂਸ ਨੇ ਜਰਮਨ ਦੀ ਨਾਜ਼ੀ ਸੈਨਾ ਨੂੰ ਹਰਾਇਆ ਸੀ। ਇਸ ਦਿਨ ਨੂੰ ਵਿਜੇ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਸਤਾਈ ਦੇਸ਼ਾਂ ਨੇ ਇਸ ਦਿਵਸ ਵਿੱਚ ਭਾਗ ਲਿਆ। ਅਮਰੀਕਾ ਸਰਕਾਰ ਨੇ ਇੱਕ ਹਜ਼ਾਰ ਤੋਂ ਵੱਧ ਟਰਾਂਸਜੈਂਡਰਾਂ ਨੂੰ ਫੌਜ ਵਿੱਚੋਂ ਕੱਢਣ ਦੇ ਹੁਕਮ ਦੇ ਦਿੱਤੇ ਹਨ। ਵਿਸ਼ਵ ਬੈਂਕ ਨੇ ਕਿਹਾ ਹੈ ਕਿ ਸਿੰਧੂ ਜਲ ਸਮਝੌਤਾ ਭਾਰਤ ਪਾਕਿਸਤਾਨ ਦਾ ਮਾਮਲਾ ਹੈ, ਇਸ ਵਿੱਚ ਉਹ ਦਖਲਅੰਦਾਜ਼ੀ ਨਹੀਂ ਕਰ ਸਕਦੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਪਾਕਿਸਤਾਨੀ ਸਰਹੱਦਾਂ ਤੇ ਐਂਟੀ ਡਰੋਨ ਕਵਚ ਲਗਾਏ ਜਾਣਗੇ ਤਾਂ ਜੋ ਕਿ ਸਮਗਲਰਾਂ ਨੂੰ ਕਾਬੂ ਕੀਤਾ ਜਾ ਸਕੇ। ਕਾਂਗਰਸ ਪਾਰਟੀ ਵੱਲੋਂ ਫੌਜ ਨੂੰ ਸਮਰਪਿਤ ਜੈ ਹਿੰਦ ਯਾਤਰਾ ਕੱਢੀ।